ਅੱਜ ਜਿਹੜਾ ਸਰਚ ਆਪਰੇਸ਼ਨ ਹੈ, ਸਾਡੇ DI ਸਾਹਿਬ ਹਰਚਰਨ ਸਿੰਘ ਭੁੱਲਰ, SSP ਸਾਹਿਬ ਨਾਨਕ ਸਿੰਘ ਜੀ ਤੇ DSP Davinder Atri ਦੇ ਦਿਸ਼ਾ ਨਿਰਦੇਸ਼ਾਂ ਹੇਠ ਖਾਸ ਆਪਰੇਸ਼ਨ ਚਲਾਇਆ ਗਿਆ, ਜਿਹੜਾ ਸਸਪੀਸ਼ੀਅਸ ਪਰਸਨ ਦੇ ਜਿਹੜੇ ਕੋਈ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਦੇ ਘਰਾਂ ਦੀ ਤੇ ਬਾਹਰ ਚੈਕਿੰਗ ਕੀਤੀ ਗਈ ਹੈ, ਵਿਲੇਜ ਮੈਹਸ ਤੇ ਵਿਲੇਜ ਲੱਦਾਹੇੜੀ।
ਕੀ ਕੁਛ ਮਿਲਿਆ ਜੀ?
ਨਹੀਂ, ਸਰਚ ਕੀਤੀ ਹੈ, ਅਜੇ ਬਰਾਮਦਗੀ ਕੁਛ ਨਹੀਂ ਹੋਈ ਹੈ। ਸਰਚ ਸਾਡੀ ਚੱਲ ਰਹੀ ਹੈ। ਬਾਕੀ ਬਾਅਦ 'ਚ ਜਿਹੜੀ ਹੋਊਗੀ ਰਿਕਵਰੀ, ਉਹਦੇ ਬਾਰੇ ਦੱਸ ਦਿਆਂਗੇ।
ਕਿੰਨੇ ਕੁ ਪਰਚੇ ਨੇ, ਕਿੰਨੇ ਕੁ ਪਰਚੇ ਦਰਜ ਨੇ ਉਹਨਾਂ ਦੇ ਉੱਤੇ?
ਜਿਨ੍ਹਾਂ ਦੇ ਪਹਿਲਾਂ ਦੋ ਦੋ ਤਿੰਨ ਤਿੰਨ ਪਰਚੇ ਦਰਜ ਹੈ, ਉਹਨਾਂ ਦੀ ਖਾਸ ਕਰ ਕਰਾ ਰਹੇ ਹਾਂ ਚੈਕਿੰਗ।
ਕੀ ਹਦਾਇਤਾਂ ਦੇ ਕੇ ਆਏ ਨੇ?
ਹਦਾਇਤਾਂ ਨੇ ਵੀ ਉਹ ਨਸ਼ੇ ਦਾ ਕਾਰੋਬਾਰ ਜੋ ਕੋਈ ਮਾੜਾ ਮੋਟਾ ਕਰਦਾ ਤਾਂ ਬੰਦ ਕਰਨ। ਸਾਡੀ ਜਿਹੜੀ ਮੁਹਿੰਮ ਵਿੱਢੀ ਹੈ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ, ਇਸ ਅਧੀਨ ਕਿਸੇ ਨੂੰ ਵੀ ਨਸ਼ਾ ਵੇਚਣ ਨਹੀਂ ਦਿੱਤਾ ਜਾਵੇ।
ਜਿਵੇਂ ਨਸ਼ੇ
ਸ਼ੱਕੀ ਸੀਗੇ ਜੀ ਜਿਨ੍ਹਾਂ ਤੇ ਕੀਤੀ ਹੈ ਸਰਚ, ਜਿਹਨਾਂ ਕਰ
ਹਾਂ, ਸ਼ੱਕੀ ਇਹਨਾਂ ਤੇ ਪਹਿਲਾਂ ਮੁਕੱਦਮੇ ਦਰਜ ਹੈ। ਇਹਨਾਂ ਨੂੰ ਟਾਈਮ ਟੂ ਟਾਈਮ ਇਹਨਾਂ ਦੀ ਚੈਕਿੰਗ ਜਿਹੜੀ ਹੈ ਹੁੰਦੀ ਰਹਿੰਦੀ ਹੈ, ਸਰਚ ਆਪਰੇਸ਼ਨ ਚੱਲਦੇ ਰਹਿੰਦੇ।
ਜਿਵੇਂ ਕੋਈ ਨਸ਼ਾ ਵੇਚਦਾ ਜਾਂ ਅੱਗੇ ਉਹਨਾਂ ਦੀ ਪ੍ਰਾਪਰਟੀ ਵੀ ਅਟੈਚ।
ਉਹਨਾਂ ਨੂੰ ਕੀ?
ਹਾਂਜੀ ਹਾਂ, ਬਿਲਕੁਲ। ਅਸੀਂ ਜਿਹੜੀ ਨਸ਼ੇ ਦੇ ਜਿਨ੍ਹਾਂ ਦੇ ਦੋ ਚਾਰ ਤੋਂ ਵੱਧ ਪਰਚੇ ਦਰਜ ਹੈ, ਉਹਨਾਂ ਦੀ ਪ੍ਰਾਪਰਟੀ ਅਸੀਂ 68 ਐਫ ਅਧੀਨ ਫੋਰਫੀਚਰ ਵੀ ਕਰਾ ਰਹੇ ਹਾਂ। ਇਹਨਾਂ ਨੂੰ ਨਸ਼ੇ ਜਿਹੜੇ ਵੇਚਦੇ ਆ, ਉਹਨਾਂ ਨੂੰ ਸਖਤ ਤਾੜਨਾ ਵੀ ਕੀਤੀ ਹੋਈ ਹੈ ਵੀ ਕੋਈ ਨਸ਼ੇ ਦਾ ਕਾਰੋਬਾਰ ਕਿਸੇ ਨੂੰ ਨਹੀਂ ਕਰਨ ਦਿੱਤਾ ਜਾਊਗਾ।